ਵਾਹਿਗੁਰੂ। ਸਤਿ ਸ੍ਰੀ ਨੂੰ ਸਮਝਣਾ ਪਏਗਾ, ਸਤਿ ਸ੍ਰੀ ਅਕਾਲ ਨੂੰ ਸਮਝਣਾ ਪਏਗਾ, ਬਾਹਰੋਂ ਘਰ ਨੂੰ ਆਉਣਾ ਪਏਗਾ। ਇਕਾਂਤ ਹੈ, ਇੱਕ ਇੱਕ ਇਕੱਲਾਪਣ ਹੈ। ਅੱਛਾ, ਇਹ ਬਾਲ ਬੁੱਧ ਰੱਖਣੀ ਪਏਗੀ। ਬੱਚਾ ਨਾ ਰੁੱਖ ਤੋਂ ਜੇ ਪੱਤੇ ਵੀ ਗਿਰਦੇ ਹਨ, ਹੱਸਦਾ ਹੈ, ਉਹਦੇ ਵਾਸਤੇ ਕੌਤਕ ਹੋ ਰਿਹਾ ਹੈ। ਜਦੋਂ ਅਸੀਂ ਆਪਣੇ ਆਪ ਨੂੰ ਸਮਝ ਗਏ, ਬੋਰ ਹੋ ਗਏ, ਉਦਾਸੀ। ਅੱਛਾ, ਜੇ ਅਸੀਂ ਸੌ ਸਾਲ ਜੀਣਾ ਹੈ ਜਾਂ ਸੱਠ ਸਾਲ ਜੀਣਾ ਹੈ, ਇਹਨੂੰ ਚਾਰ ਭਾਗਾਂ 'ਚ ਰੱਖਣਾ ਪਏਗਾ। ਪੱਚੀ ਸਾਲ ਸੋ ਪਹਿਲਾਂ ਬਚਪਨ 'ਚ ਰਹੇ, ਪੜ੍ਹਾਈ ਕੀਤੀ। ਅੱਛਾ, ਫਿਰ ਫਿਰ ਅਸੀਂ ਬਲਦ ਵਾਂਗੂ ਕਮਾਈ ਕਰਨ ਲੱਗ ਪਏ, ਭੱਜਣ ਲੱਗ ਪਏ। ਅੱਛਾ, ਪੰਜਾਹ ਸਾਲ ਤੱਕ ਹੋ ਗਿਆ, ਫਿਰ ਸਰੀਰ ਪਿਛਾਂਹ ਨੂੰ ਆਉਣ ਲੱਗ ਪਿਆ, ਬੁਢਾਪਾ ਆ ਗਿਆ। ਅੱਛਾ, ਫਿਰ ਪਝੱਤਰ ਸਾਲ ਦਾ ਹੋ ਗਿਆ, ਕੋਲ ਹੀ ਪਾਣੀ ਪਿਆ ਸੀ, ਨਹੀਂ, ਅੱਖਾਂ ਕਮਜ਼ੋਰ ਹੋ ਗਈਆਂ, ਸਰੀਰ ਕਮਜ਼ੋਰ ਹੋ ਗਿਆ, ਪਾਣੀ ਵੀ ਕਈ ਕੋਹ ਤੇ ਦਿਸਣ ਲੱਗ ਪਿਆ। ਸੋ ਨਿਰੀ ਜ਼ਿੰਦਗੀ 'ਚ ਗੱਡੀ ਭਜਾਣੀ ਨਹੀਂ, ਸੋਚਣਾ ਪਏਗਾ ਕੀ ਖੱਟਿਆ ਕੀ ਵਟਿਆ। ਸੋ ਆਪਣੇ ਆਪ ਦੀ ਜਾਣ ਪਛਾਣ ਕਰਨੀ ਪਏਗੀ। ਗੁਰਬਾਣੀ ਸਾਨੂੰ ਜਗਾਉਣ ਲਈ ਆਈ ਹੈ। ਗੁਰੂ ਤੋਂ ਬਿਨਾਂ, ਕੱਚੇ ਗੁਰੂ ਦੇ, ਅੰਧੇ ਗੁਰੂ ਦੇ ਅੰਧੇ ਚੇਲੇ। ਅੱਛਾ, ਅਸੀਂ ਬੋਰ ਹੁੰਦੇ ਹਾਂ, ਸਾਨੂੰ ਇੱਕ ਕਮਰੇ 'ਚ ਚੌਵੀ ਘੰਟੇ ਲਈ ਬੰਦ ਕਰ ਦਿਓ, ਨਹੀਂ, ਸਾਨੂੰ ਕੁਛ ਅਖਬਾਰ ਚਾਹੀਦੀ ਹੈ, ਰੇਡੀਓ ਚਾਹੀਦਾ ਹੈ, ਮਨੋਰੰਜਨ ਚਾਹੀਦਾ ਹੈ। ਨਹੀਂ ਪਿਆਰੇ, ਜਦੋਂ ਇਕਾਂਤ 'ਚ ਹੋਏਗਾ, ਤੂੰ ਆਪਣੇ ਚਿਹਰੇ ਤੋਂ ਡਰਦਾ ਹੈ, ਅਕੇਲੇਪਨ ਤੋਂ ਡਰਦਾ ਹੈ, ਇਹੀ ਕਾਮਯਾਬੀ ਦਾ ਰਾਜ ਹੈ। ਤੂੰ ਆਪਣੇ ਸੰਸਾਰ ਬਾਰੇ ਸੋਚਦਾ ਕੀ ਵਰਤਿਆ ਅੱਜ, ਕੀ ਭਾਅ ਸੋਨੇ ਦਾ ਹੈ, ਕੀ ਵਰਤ ਰਿਹਾ ਹੈ, ਕਿੱਥੇ ਰੇਪ ਹੋ ਰਿਹਾ ਹੈ, ਕਿੱਥੇ ਝਗੜਾ ਹੋਇਆ। ਨਹੀਂ, ਤੂੰ ਸੰਸਾਰ ਦੀ ਚਿੰਤਾ ਛੱਡ ਦੇ, ਆਪਣੀ ਚਿੰਤਾ ਕਰਨੀ ਸੀ, ਆਪਣੇ ਘਰ 'ਚ ਆਉਣਾ ਸੀ। ਗ੍ਰਹਿ ਹੈ। ਸੋ ਆ ਮਹੀਨਾ ਚੜ੍ਹਿਆ ਨਾ, ਆਗਮਨ ਹੋਇਆ ਫੱਗਣ ਦਾ। ਸੋ ਅੱਜ ਮੱਸਿਆ ਦਾ ਦਿਹਾੜਾ। ਇਹ ਸੂਰਜ ਵੀ ਆਪਣਾ ਗ੍ਰਹਿ ਬਦਲਦਾ ਹੈ, ਰੁੱਤਾਂ ਬਦਲਦੀਆਂ ਹਨ, ਮੌਸਮ ਬਦਲਦਾ ਹੈ, ਸਭ ਕੁਝ ਚੱਲ ਚਲਾਈ ਦਾ ਮੇਲਾ ਹੈ। ਤੂੰ ਆਪਣੇ ਨਾਲ ਜੁੜ, ਆਪਣੇ ਆਪ ਨੂੰ ਸੁਣ, ਇਕੱਲਾਪਣ ਛੱਡ ਦੇ। ਤੂੰ ਰਾਜੇ ਸੀ। ਨਹੀਂ, ਇਹ ਖੋਪਰੀ ਉਲਟੀ ਹੈ, ਇਹਦੇ 'ਚ ਸੁਰਾਖ ਹੈ, ਇਹ ਨਹੀਂ ਭਰਨੀ। ਮਨ ਸਾਡਾ ਮਰਨਾ ਨਹੀਂ ਚਾਹੁੰਦਾ, ਤਾਂ ਹੀ ਚੌਵੀ ਘੰਟੇ ਚੱਲਦਾ ਹੈ। ਜਦੋਂ ਮਨ ਗਿਆ, ਮਰ ਗਿਆ ਮਨ, ਫਿਰ ਗੁਰਮੁਖ ਬਣ ਗਿਆ। ਗੁਰਮੁਖ ਬਾਜੀ ਜਿੱਤਣਗੇ। ਮਨ ਦੀਆਂ ਮਰਜ਼ੀਆਂ ਕਰਨ ਵਾਲੇ, ਇਹ ਸਾਰਿਆਂ ਦੀ ਮਾਂ ਹੈ ਔਗਣਾਂ ਦੀ, ਜੋ ਸਾਡੀ ਮਨ ਮਰਜ਼ੀ ਹੈ। ਅੰਦਰ ਰਾਜਾ ਤਖਤ ਹੈ, ਆਪੇ ਕਰੇ ਨਿਆਂ, ਆਪੇ ਜਾਣਦਾ ਹੈ ਆਪਣੀਆਂ, ਆਪੇ ਜਾਣੈ ਕਰੇ ਆਪ, ਆਪੇ ਆਨੈ ਰਾਸ। ਤਿਸੈ ਅੱਗੇ ਨਾਨਕਾ ਖਲੈ ਕੀਚੈ ਅਰਦਾਸ। ਅੱਛਾ, ਤੂੰ ਇਹ ਆਲਮ ਬਣਿਆ ਪਿਆ ਹੈ, ਤੂੰ ਰਾਜੇ ਸੀ। ਜੇ ਆਪਣੇ ਮਨ ਨੂੰ ਪੜ੍ਹ ਲਏਗਾ, ਕਦੀ ਆਪਣੀ ਰਿਕਾਰਡਿੰਗ ਸੁਣਨੀ, ਕਦੇ ਆਪਣੇ ਆਪ ਨੂੰ ਪੜ੍ਹਨਾ, ਕੀ ਚੱਲ ਰਿਹਾ ਅੰਦਰ। ਨਹੀਂ ਪਿਆਰੇ, ਸੰਸਾਰ ਨੂੰ ਖੁਸ਼ ਕਰਨਾ ਚਾਹੁੰਦੇ ਹਾਂ, ਸੰਸਾਰ ਦੀ ਚਿੰਤਾ ਕਰਦੇ ਹਾਂ, ਦੁਨੀਆ ਦੀ, ਦੂਸਰੇ ਗੁਆਂਢੀ ਦੀ, ਪੜੋਸੀ ਦੀ ਨਹੀਂ। ਭਗਤ ਵਿਰਲੇ ਹਨ ਜੋ ਆਪਣੇ ਘਰ ਅੱਗ ਲਾਉਂਦੇ ਹਨ। ਅਸੀਂ ਇਕੱਲਾਪਣ ਬੋਝ ਸਮਝਦੇ ਹਾਂ, ਬੋਰ ਸਮਝੇ ਹਾਂ। ਨਹੀਂ, ਵਿਹਲਾ ਮਨ, ਖਾਲੀ ਮਨ ਹੀ ਭਗਵਾਨ ਦਾ ਘਰ ਹੈ। ਸਾਡਾ ਇਹ ਚੌਵੀ ਘੰਟੇ ਚੱਲਦਾ ਹੈ। ਫੇਸਬੁੱਕ ਵੇਖਾਂਗੇ, ਹੈਂਗ ਹੋਇਆ ਮਨ, ਨਹੀਂ ਕੁਛ ਨਹੀਂ ਬਾਜੀ ਜਿੱਤ ਸਕਣੀ। ਇਹ ਭਰਿਆ ਪਿਆ ਹੈ ਲਬ ਲਬ।
ਅੱਛਾ, ਜੇ ਬਾਰਿਸ਼ ਪਈ ਹੈ, ਜਦੋਂ ਪਾਣੀ ਟਿਕਾਊ 'ਚ ਆਉਣਾ ਹੈ, ਇਹ ਧੂੜ ਮਿੱਟੀ ਬਹਿ ਜਾਣੀ ਹੈ। ਅੱਛਾ, ਹਨੇਰੀ ਆਏਗੀ, ਮੀਂਹ ਆਏਗਾ, ਬੱਦਲ ਗੜਕਣਗੇ, ਅਸਮਾਨੀ ਬਿਜਲੀ ਡਿੱਗੇਗੀ, ਆਕਾਸ਼ ਵਾਂਗੂ ਰਹਿਣਾ ਪਏਗਾ, ਵੱਡਾ ਦਿਲ ਰੱਖਣਾ ਪਏਗਾ। ਰਾਜਾ ਕੌਣ ਹੈ? ਜੋ ਰੱਜਿਆ ਹੋਇਆ ਹੈ। ਜਦੋਂ ਇੱਛਾ ਖਤਮ ਹੋ ਗਈ, ਮਨ ਮਰ ਗਿਆ, ਫਿਰ ਇਉਂ ਕਹੈ ਮਨ ਤੂੰ ਜੋ ਸਰੂਪ ਹੈ ਆਪਣਾ ਮੂਲ ਪਛਾਨ ਹੈ, ਫਿਰ ਜ਼ਿੰਦਗੀ ਆਨੰਦਮਈ ਹੋ ਜਾਏਗੀ। ਇਹ ਲੁੱਲਪਣ, ਇਹ ਖਿਡੌਣੇ ਨਹੀਂ, ਅਸੀਂ ਵੱਡੇ ਹੋ ਕੇ ਵੀ ਖਿਡੌਣਿਆਂ ਨਾਲ ਖੇਡਣ ਲੱਗ ਪਏ, ਮਨੋਰੰਜਨ ਕਰਨ ਲੱਗ ਪਏ। ਨਹੀਂ, ਨਵਾਂ ਨਵਾਂ ਕਰਨ ਲੱਗ ਪਏ। ਨਹੀਂ, ਨਵਾਂ ਵੀ, ਇਹ ਨਵੀਂ ਗੱਡੀ ਪੁਰਾਣੀ ਹੋ ਜਾਣੀ ਹੈ, ਨਵਾਂ ਘਰ ਪੁਰਾਣਾ ਹੋ ਜਾਣਾ ਹੈ। ਜੋ ਅੱਖਾਂ ਨਾਲ ਵੇਖਦੇ ਹਾਂ ਘਟੰਤ ਹੈ, ਅੰਦਰਲੀ ਅੱਖਾਂ ਵੇਖਣਗੀਆਂ, ਅੰਦਰਲੇ ਕੰਨ ਹਨ, ਅੰਦਰਲੇ ਪੈਰ ਹਨ, ਨਜ਼ਰੀ ਵੇਖਣਾ ਪਏਗਾ। ਉਹ ਆਇਆ ਹੋਇਆ ਹੈ ਰੱਬ ਦੀ, ਅੱਲਾ ਦੀ, ਪਰਮੇਸ਼ਰ ਦੀ ਬੁਝਾਰਤ ਕੋਈ ਵਿਰਲਾ ਸਮਝੇਗਾ। ਤੂੰ ਬੁੱਝ, ਆਪਣੇ ਆਪ ਦੀ ਜਾਣ ਪਛਾਣ ਕਰ। ਤੂੰ ਉਦਾਸੀ ਕਿਉਂ ਆਈ, ਉਦਾਸ ਕਿਉਂ ਹੈ, ਬੋਰ ਕਿਉਂ ਹੈ? ਸਮਝ, ਇੱਕ ਵਾਰੀ ਤੇਰਾ ਮਨ ਕਾਹਲਾ ਪਏਗਾ। ਅੱਛਾ, ਦਰਵਾਜ਼ੇ 'ਤੇ ਲਿਖ ਕੇ ਲਾ ਦੇ, ਮੈਂ ਅੱਜ ਕੁਛ ਨਹੀਂ ਕਰਨਾ। ਜੇ ਬੋਰ ਹੋਣਾ ਚਾਹੁੰਦਾ ਹੈ, ਦੇਖ ਅੰਦਰ ਹੀ ਤੇਰੀ ਸੋਚ ਵਰਗਾ ਤੈਨੂੰ ਮਿਲ ਜੇਗਾ। ਪਹਿਲੋਂ ਮਨ ਤੈਨੂੰ ਸਤਾਏਗਾ, ਆਪੇ ਫਿਰ ਆ ਜਾਏਗਾ ਛਤੜੀ ਕੇ ਨੀਚੇ। ਸੋ ਦਾਸ ਤੋਂ ਬਹੁਤ ਹੀ ਗਲਤੀਆਂ ਹੋ ਰਹੀਆਂ ਨੇ। ਮੈਂ ਬੰਦਾ ਬਣ ਗਿਆ, ਦੁਨੀਆ ਬੰਦਾ ਬਣ ਗਈ। ਮੈਂ ਇੱਕ ਪੈਰ 'ਤੇ ਖੜਾ ਖੜ੍ਹ ਸਕਦਾ, ਬਿਨ ਪੈਰਾਂ ਤੋਂ ਡਿੱਗਾਂਗਾ। ਪਰਮੇਸ਼ਰ ਕੁਦਰਤ ਰੂਪ ਹੈ, ਸ੍ਰਿਸ਼ਟ ਰੂਪ ਹੈ। ਉਹਨੇ ਕੱਚਾ ਮਾਲ ਦਿੱਤਾ ਹੈ, ਪੱਕਾ ਮਾਲ ਆਪਣੀ ਸੂਝ ਬੂਝ ਅਕਲ ਨਾਲ ਤਿਆਰ ਕਰਨਾ ਹੈ ਜੀ। ਸੋ ਅੰਦਰ ਹੀ ਖਜ਼ਾਨੇ ਹਨ। ਤੂੰ ਇੱਕ ਵਾਰੀ ਆਪਣੇ ਆਪ ਨਾਲ ਜੁੜ, ਵੇਖ, ਵਿਚਾਰ ਕਰ, ਧਿਆਨ ਕਰ। ਇਕਾਂਤ 'ਚ ਹੀ ਹੈ ਸਭ ਕੁਛ। ਵਿਰਲੇ ਵਿਰਲੇ ਹਨ ਭਗਤ ਜੋ ਆ ਬੈਠੇ ਪੈਂਤੀ ਛੱਤੀ। ਤਰਕ ਨਾਲ ਗੱਲ ਕਰਨੀ ਪਏਗੀ, ਲੌਜਿਕ ਗੱਲ ਕਰਨੀ ਪਏਗੀ। ਇਹ ਉੱਪਰ ਰੁੱਖ ਦੇ ਉੱਪਰ ਤੱਕ ਪਾਣੀ ਕੌਣ ਪਹੁੰਚਾਉਂਦਾ ਹੈ? ਇਹ ਫਲ ਦਾ ਰਸ ਨਿਕਲਿਆ ਹੈ, ਉੱਤੇ ਅਸੀਂ ਰੰਗ ਕਰਦੇ ਹਾਂ। ਅੱਛਾ, ਨਹੀਂ, ਇਹ ਤੂੰ ਨਕਲੀ ਨਕਲੀ ਰਹਿਣਾ ਹੈ, ਪਖੰਡ ਨਹੀਂ ਚੱਲਣਾ, ਫਾਰਮੈਲਟੀ ਨਹੀਂ ਚੱਲਣੀ। ਆਂਡੇ ਦੇ ਵਿੱਚ ਹੀ ਸੀ ਚੁੰਝ, ਖੰਭ, ਅੱਖਾਂ ਉਹਦੀਆਂ, ਸਾਰੀ ਬੱਚੇ ਦੀ ਖੁਰਾਕ। ਅਸੀਂ ਆਂਡੇ ਦੇ ਭਰਮ 'ਚ ਹਾਂ।
ਪੂਰਾ ਗੁਰੂ ਸਾਨੂੰ ਕੱਢ ਸਕਦਾ ਹੈ। ਸ੍ਰੀ ਗੁਰੂ ਨਾਨਕ ਦੇਵ ਸਾਹਿਬ ਜੀ ਨੇ ਦੋ ਸੌ ਉਨਤਾਲੀ ਸਾਲ ਜੀ ਕੇ ਸਾਨੂੰ ਸੌਖਾ ਔਰ ਸਹੀ ਮਾਰਗ ਬਣਾਇਆ ਹੈ। ਸੋ ਆਪਣੇ ਆਪ ਦੀ ਜਾਣ ਪਛਾਣ ਕਰਨੀ ਪਏਗੀ। ਤੂੰ ਅਕੇਲਾਪਨ ਮਹਿਸੂਸ ਕਰ, ਇਹਦੇ 'ਚ ਅਨੁਭਵ ਹੋਏਗਾ, ਇਹਦੇ 'ਚ ਆਨੰਦ ਆਏਗਾ, ਖੇੜਾ ਆਏਗਾ, ਖੁਸ਼ੀ ਆਏਗੀ। ਤੂੰ ਇਕੱਲਾ ਨਹੀਂ ਰਹਿਣਾ ਚਾਹੁੰਦਾ, ਤੂੰ ਜੇਲ੍ਹ 'ਚ ਰਹਿਣਾ ਚਾਹੁੰਦਾ ਹੈ। ਅੱਛਾ, ਇਹ ਤੂੰ ਮੈਦਾਨ 'ਚ ਜਿਹੜਾ ਖੇਡਣਾ ਨਹੀਂ ਚਾਹੁੰਦਾ, ਨਹੀਂ, ਤੂੰ ਤਾੜੀਆਂ ਮਾਰਨਾ ਚਾਹੁੰਦਾ ਹੈ, ਹੱਸਣਾ ਚਾਹੁੰਦਾ ਹੈ, ਮਨੋਰੰਜਨ ਕਰਨਾ ਚਾਹੁੰਦਾ। ਨਹੀਂ, ਮੈਦਾਨ 'ਚ ਆਉਣਾ ਪਏਗਾ, ਸੂਰਾ ਬਣਨਾ ਪਏਗਾ, ਡਿੱਗਣਾ ਪਏਗਾ, ਡਿੱਗ ਕੇ ਉੱਠਣਾ ਪਏਗਾ, ਚੋਟਾਂ ਖਾਣੀਆਂ ਪੈਣਗੀਆਂ। ਫਰੀ 'ਚ ਕੁਛ ਨਹੀਂ ਮਿਲਣਾ, ਸਭ ਮੁੱਲ ਅਕਲ ਮਿਲੇਗੀ ਜੀ। ਸੋ ਦਾਸ ਤੋਂ ਬਹੁਤ ਹੀ ਗਲਤੀਆਂ ਹੋ ਰਹੀਆਂ, ਮੂਰਖ ਜਿਹਾ ਦਾਸ ਹੈ, ਸੰਗਤ ਔਰ ਗੁਰੂ ਬਖਸ਼ਣਹਾਰ ਹੈ। ਸੋ ਮੱਸਿਆ ਦਾ ਦਿਹਾੜਾ ਪਿੱਤਰ ਆਇਆ ਹੈ, ਸਭ ਦੇ ਘਰ ਖੁਸ਼ੀਆਂ ਆਉਣ। ਸੂਰਜ ਆਪਣਾ ਗ੍ਰਹਿ ਬਦਲਦਾ ਹੈ, ਪੰਦਰਾਂ ਦਿਨਾਂ ਬਾਅਦ, ਮਹੀਨੇ ਬਾਅਦ ਨਵੀਂ ਰੁੱਤ ਆਉਂਦੀ ਹੈ, ਪਤਝੜ ਹੁੰਦੀ ਹੈ, ਨਵੇਂ ਵਿਚਾਰ ਆਉਣਗੇ, ਪੁਰਾਣੇ ਝੜਨਗੇ। ਤੂੰ ਆਪਣੇ ਆਪ ਨੂੰ ਸਮਝ, ਦੋ ਤਰ੍ਹਾਂ, ਅੰਦਰੋਂ ਔਰ ਬਾਹਰੋਂ ਇੱਕ ਹੋਣਾ ਪਏਗਾ, ਧਿਆਨ ਕਰਨਾ ਪਏਗਾ, ਫਿਰ ਪ੍ਰਾਪਤੀ ਆਏਗੀ, ਫਿਰ ਅਸਲੀ ਆਨੰਦ ਆਏਗਾ ਜ਼ਿੰਦਗੀ ਦਾ ਜੀ। ਅਸੀਂ ਜ਼ਿੰਦਗੀ ਕੱਟ ਰਹੇ ਹਾਂ ਦੋਸਤਾਂ ਦੇ ਘਰ ਜਾ ਕੇ, ਮਨੋਰੰਜਨ ਕਰਕੇ। ਨਹੀਂ, ਤੇਰਾ ਇਹ ਰੇਡੀਓ ਦਾ ਚੈਨਲ ਠੀਕ ਨਹੀਂ ਲੱਗਾ, ਫਿਰ ਖੜਖੜ ਆਵਾਜ਼ ਆਏਗੀ। ਤੂੰ ਚੈਨਲ ਬਦਲ ਸਕਦਾ ਹੈ, ਫਿਰ ਆਨੰਦ ਆਏਗਾ। ਯੂ ਟਰਨ ਕਰਨਾ ਪਏਗਾ, ਕੁਛ ਛੱਡਣ ਨੂੰ ਨਹੀਂ ਕਿਹਾ। ਹੱਸਦੇ ਖਾਂਦੇ ਪੀਂਦਿਆਂ ਸੋ ਸਭ ਕੁਛ ਕੁਛ ਨਹੀਂ ਡੱਕਿਆ। ਹੱਸਦਿਆਂ ਖਾਂਦਿਆਂ ਪੀਂਦਿਆਂ ਵਿੱਚ ਹੀ ਮੁਕਤ ਹੈ। ਮੁਕਤ ਜੁਗਤ ਭੁਗਤ ਸਭ ਕੋ ਗੁਰੂ ਕੋਲ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੇਗ ਤੇਗ ਫਤਿਹ। ਚੁਰਾਨਵੇਂ ਇੱਕ ਸੌ ਚੁਹੱਤਰ ਸੈਂਤੀ ਸੱਤ ਸੌ ਛਿਆਲੀ।